ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਕਰੀਬਨ 2 ਸਾਲ ਤੋਂ ਦਲਾਲ ਮੀਡੀਆ, ਦਲਾਲ ਮੀਡੀਆ ਇਹ ਕਹਿੰਦਾ ਆ ਰਿਹਾ ਜਾਂ ਵਿਕਾਊ ਮੀਡੀਆ ਕਹਿੰਦਾ ਆ ਰਿਹਾ। ਜਿਹੜਾ ਦਲਾਲ ਮੀਡੀਆ ਨਾ, ਜਿਹੜਾ ਵਿਕਾਊ ਮੀਡੀਆ, ਉਹਦੇ ਚਲੂਣੇ ਬਹੁਤ ਲੜਦੇ ਸੀ ਜਦੋਂ ਮੈਂ ਇਹ ਸ਼ਬਦ ਬੋਲਦਾ ਸੀ। ਪਰ ਜਦੋਂ ਦੀ ਆ ਖਬਰ ਮਨਿੰਦਰਜੀਤ ਸਿੱਧੂ ਦੀ ਲੱਗੀ ਹੈ, ਪਰਚਾ ਹੋਇਆ, ਬਲਕਾਰ ਸਿੱਧੂ ਨੇ ਕਰਵਾਇਆ, ਉਦੋਂ ਦਾ ਇਹ ਥੋੜ੍ਹੇ ਜਿਹੇ ਸ਼ਾਂਤ ਹੋਏ ਨੇ। ਜਿਹੜੀ ਮੈਂ ਅੱਜ ਗੱਲ ਕਰਨੀ ਹੈ, ਇਹਨੂੰ ਧਿਆਨ ਦੇ ਨਾਲ ਸੁਣਿਓ ਜ਼ਰੂਰ। ਮੈਂ ਕਿਸੇ ਦੇ ਘਰ ਜਾ ਕੇ ਕੋਈ ਖਬਰ ਨਹੀਂ ਕਿਸੇ ਦੀ ਲੈਂਦਾ, ਨਾ ਕਿਸੇ ਦੀ ਖਬਰ ਲਾਉਂਦੇ। ਸੋਸ਼ਲ ਮੀਡੀਆ ਬਹੁਤ ਵੱਡਾ ਪਲੇਟਫਾਰਮ ਹੈ, ਤੁਸੀਂ ਆਪਣੀ ਗੱਲ ਕਹਿ ਸਕਦੇ ਹੋ। ਮੈਂ ਆਪਣੇ ਅਫੀਸ਼ੀਅਲ ਪੇਜ ਤੇ ਜਾਂ YouTube channel ਤੇ ਜੋ ਕੁਝ ਬੋਲਦਾ, ਜੋ ਕੁਝ ਮੇਰੇ ਸਾਹਮਣੇ ਮੈਨੂੰ ਸੁਣਾਈ ਦਿੰਦਾ ਹੈ, ਮੈਨੂੰ ਦਿਸਦਾ ਹੈ, ਅਸੀਂ ਉਹ ਬੋਲਦੇ ਹਾਂ। ਅਸੀਂ ਕੋਈ ਖਬਰ ਲੈਣ ਵਾਸਤੇ ਅੱਜ ਤੱਕ ਨਾ ਕਿਸੇ ਦੇ ਘਰ ਗਏ ਹਾਂ ਤੇ ਨਾ ਜਾਣਾ। ਮੈਂ ਪੰਜਾਬ ਦੇ ਲਈ, ਪੰਜਾਬ ਦੇ ਮੁੱਦਿਆਂ ਲਈ, ਜਿਹੜਾ ਬੰਦਾ ਸੱਚ ਦੀ ਆਵਾਜ਼ ਬਣ ਕੇ ਦੁਨੀਆ ਦੇ ਵਿੱਚ ਵਿਚਰਦਾ, ਉਹਦੇ ਹੱਕ ਵਿੱਚ ਬੂਟਾ ਸਿੰਘ ਖੜਦਾ, ਇਹ ਸਭ ਨੂੰ ਪਤਾ ਹੈ। ਮਨਜਿੰਦਰਜੀਤ ਸਿੰਘ ਸਿੱਧੂ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ, ਬੇਬਾਕ ਉਹ ਬੋਲੇ। ਜੇ ਕੋਈ ਮਨਰੇਗਾ ਦੇ ਵਿੱਚ ਸਰਪੰਚ ਹੇਰਾਫੇਰੀ ਕਰਦਾ ਸੀ, ਉਹਦੀਆਂ ਬੱਖੀਆਂ ਉਧੇੜੀਆਂ ਜਾ ਕੇ, ਇਹ ਸਭ ਨੂੰ ਪਤਾ ਹੈ। ਜੇ ਕੋਈ ਅਨਾਜ ਮੰਡੀ ਵਿੱਚ ਵਪਾਰੀ, ਕੋਈ ਆੜ੍ਹਤੀਆ ਘਪਲਾ ਕਰਦਾ ਸੀ, ਉਹਦੀਆਂ ਬੱਖੀਆਂ ਜਾ ਕੇ ਮਨਿੰਦਰਜੀਤ ਸਿੰਘ ਸਿੱਧੂ ਨੇ, ਲੋਕ ਆਵਾਜ਼ ਟੀਵੀ ਵਾਲੇ ਨੇ ਉਧੇੜੀਆਂ, ਕੋਈ ਸ਼ੰਕਾ ਨਹੀਂ। ਹੁਣ ਜਿਹੜੀ ਇਹ ਚਰਚਾ ਛਿੜੀ ਹੈ, ਜਿਹੜਾ ਬਲਕਾਰ ਸਿੱਧੂ ਔਰਤਾਂ ਪ੍ਰਤੀ ਗਲਤ ਗੰਦੀ ਸ਼ਬਦਾਵਲੀ ਵਰਤਦਾ ਹੈ, ਉਹਦੀ ਸਜ਼ਾ ਮਿਲੀ ਹੈ ਕਿ ਉਹ ਤੇ ਪਰਚਾ ਹੋ ਗਿਆ। ਹੁਣ ਮੈਂ ਬੇਨਤੀ ਜਿਹੜੀ ਅੱਜ ਕਰਨੀ ਹੈ, ਇਹਨੂੰ ਸੀਰੀਅਸ ਹੋ ਕੇ ਸੁਣਿਓ। ਜੇ ਮੀਡੀਆ ਵਾਲਿਓ ਚਾਹੁੰਦੇ ਹੋ ਨਾ ਕਿ ਅਸੀਂ ਸੱਚੇ ਹਾਂ, ਅਸੀਂ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਨੀ ਹੈ, ਜੇ ਤੁਸੀਂ ਚਾਰ ਪੈਸੇ ਮੀਡੀਆ ਦੇ ਜ਼ਰੀਏ ਕਮਾਉਂਦੇ ਹੋ, ਤਾਂ ਜ਼ਰੂਰੀ ਹੈ ਜਿਹੜੇ ਬੰਦੇ ਸੱਚ ਬੋਲਦੇ ਨੇ ਨਾ, ਉਹਨਾਂ ਦੇ ਨਾਲ ਖੜਿਆ ਕਰੋ। ਪੂਰਾ ਜ਼ੋਰ ਲਾ ਦਿਓ ਕਿ ਮਨਜਿੰਦਰਜੀਤ ਸਿੰਘ ਸਿੱਧੂ, ਜਿਹੜਾ ਲੋਕ ਆਵਾਜ਼ ਟੀਵੀ ਦਾ ਬਹੁਤ ਵੱਡਾ ਨਿਧੜਕ ਪੱਤਰਕਾਰ ਹੈ, ਉਹਦਾ ਆਪਣੇ ਚੈਨਲ ਹੈ, ਤੇ ਉਹਦੇ ਹੱਕ ਵਿੱਚ ਖੜੋ। ਉਹਦੇ ਤੇ ਪਰਚਾ ਪਾਇਆ, ਉਹ ਪਰਚਾ ਰੱਦ ਹੋਣਾ ਚਾਹੀਦਾ ਔਰ ਬਲਕਾਰ ਸਿੱਧੂ ਤੇ ਉਹਦੇ ਪੀਏ ਤੇ ਪਰਚਾ ਹੋਣਾ ਚਾਹੀਦਾ। ਹੁਣ ਮਹਿਲਾ ਕਮਿਸ਼ਨ ਕਿੱਥੇ ਹੈ? ਜਿਹੜੀ ਬੀਬੀ ਕਹਿੰਦੀ ਸੀ ਮੈਂ ਮਹਿਲਾ ਦੇ ਹੱਕ ਵਿੱਚ ਖੜਦੀ ਹਾਂ, ਮੈਂ ਔਰਤਾਂ ਨੂੰ ਇਨਸਾਫ ਦਿਵਾਉਣਾ ਹੈ, ਕਿ ਅੱਜ ਮੂੰਹ ਵਿੱਚ ਘੁੰਗਣੀਆਂ ਪਈਆਂ ਨੇ, ਇੱਕ ਵੀ ਸਟੇਟਮੈਂਟ ਨਹੀਂ ਆਈ। ਇੱਕ ਹੋਰ ਗੱਲ ਸੁਣਿਓ, 93 ਐਮਐਲਏ ਨੇ ਭਗਵੰਤ ਮਾਨ ਤੋਂ ਬਿਨਾਂ ਝਾੜੂ ਵਾਲਿਆਂ ਦੇ, ਇੱਕ ਵੀ ਐਮਐਲਏ ਨੇ ਸਟੇਟਮੈਂਟ ਨਹੀਂ ਦਿੱਤੀ ਕਿ ਇਹ ਸਾਰਾ ਮਾਲ ਵਿਕਾਊ ਹੈ। ਇੱਕ ਵੀ ਐਮਐਲਏ ਸਾਹਮਣੇ ਨਹੀਂ ਆਇਆ, ਇੱਕ ਵੀ। ਹੋਰ ਤਾਂ ਹੋਰ ਕੁਲਤਾਰ ਸਿੰਘ ਸੰਧਵਾਂ, ਜਿਹਨੂੰ ਗੁੱਲੀ ਘੜ ਤੱਕ ਕਿਹਾ ਗਿਆ, ਵਿਧਾਨ ਸਭਾ ਦੇ ਸਪੀਕਰ ਨੇ, ਉਹਨਾਂ ਦੀ ਵੀ ਕੋਈ ਸਟੇਟਮੈਂਟ ਨਹੀਂ ਆਈ। ਹੋਰ ਦੱਸੋ ਤੁਸੀਂ, ਇਦੋਂ ਵੱਡਾ ਗੁਲਾਮ ਕੌਣ ਹੋ ਸਕਦਾ ਹੈ? ਸ਼ਰੇਆਮ ਇੱਕ ਐਮਐਲਏ ਬਲਕਾਰ ਸਿੰਘ ਸਿੱਧੂ ਗੰਦੀ ਸ਼ਬਦਾਵਲੀ ਵਰਤਦਾ ਹੋਵੇ, ਮੌਜੂਦਾ ਸਰਕਾਰ ਵਿੱਚੋਂ ਇੱਕ ਵੀ ਐਮਐਲਏ ਸਾਹਮਣੇ ਨਾ ਆਵੇ। ਇੱਕ ਹੋਰ ਗੱਲ, ਜਿੰਨੀਆਂ ਵੀ ਵਿਰੋਧੀ ਪਾਰਟੀਆਂ ਨੇ ਉਹਨਾਂ ਵਿੱਚੋਂ ਇੱਕ ਦੋ ਲੀਡਰਾਂ ਨੂੰ ਛੱਡ ਕੇ, ਜਿਵੇਂ ਖਹਿਰਾ ਸਾਹਿਬ ਬੋਲੇ ਮਨਜਿੰਦਰਜੀਤ ਸਿੱਧੂ ਦੇ ਹੱਕ ਵਿੱਚ, ਹੋਰ ਕਿਸੇ ਵੀ ਪਾਰਟੀ ਦਾ ਕੋਈ ਵੱਡਾ ਲੀਡਰ ਸਾਹਮਣੇ ਆ ਕੇ ਬੋਲਿਆ ਨਹੀਂ ਵੀ ਪੱਤਰਕਾਰ ਦੇ ਨਾਲ ਧੱਕਾ ਹੋਇਆ, ਪਰਚਾ ਕਿਉਂ ਦਿੱਤਾ। ਕੋਈ ਵੱਡਾ ਲੀਡਰ ਬੋਲਿਆ ਨਹੀਂ ਹਲੇ ਤੱਕ। ਕਿਉਂ ਨਹੀਂ ਬੋਲਿਆ? ਇਹ ਬਹੁਤ ਵੱਡੇ ਸਵਾਲ ਨੇ। ਚਲੋ ਇਹ ਤਾਂ ਜਿਵੇਂ ਕਹਿ ਲਈਏ ਕੁੱਤੀ ਚੋਰਾਂ ਦੇ ਨਾਲ ਰਲੀ ਹੁੰਦੀ ਹੈ, ਇਹ ਸ਼ਬਦ ਵਰਤਨੇ ਪੈਂਦੇ ਆ। ਪਰ ਮੀਡੀਆ ਵਾਲਿਓ ਚੇਤੇ ਰੱਖਿਓ, ਜੇ ਅੱਜ ਪਰਚਾ ਮਨਜਿੰਦਰਜੀਤ ਸਿੰਘ ਸਿੱਧੂ ਤੇ ਹੋਇਆ ਨਾ, ਲੋਕ ਆਵਾਜ਼ ਟੀਵੀ ਵਾਲੇ ਤੇ, ਤੇ ਕੱਲ ਨੂੰ ਵਾਰੀ ਤੁਹਾਡੀ ਵੀ ਆਉਣੀ ਹੈ, ਗੱਲ ਚੇਤੇ ਰੱਖਿਓ। ਤੁਸੀਂ ਬਲਕਾਰ ਸਿੱਧੂ ਤਾਂ ਚਲੋ ਐਮਐਲਏ ਹੈ, ਉਹਦਾ ਪੀਏ ਮਹਾਰਾਜ ਵਾਲਾ ਜਿਹੜਾ ਯੋਧਾ ਉਹ ਕਤੀੜ, ਉਹ ਗਾਲਾਂ ਕੱਢੀ ਜਾਂਦਾ ਹੈ, ਸ਼ਰੇਆਮ ਕਹੀ ਜਾਂਦਾ, ਕਹਿੰਦਾ ਤੂੰ ਵੀਡੀਓ ਵਾਇਰਲ ਕਿੱਦਾਂ ਕਰਤੀ, ਤੈਨੂੰ ਦੇਖਾਂਗੇ ਅਸੀਂ। ਮੈਂ ਬੜਾ ਕੋਸ਼ਿਸ਼ ਕੀਤੀ ਅੱਜ ਕਿ ਇਹਨੂੰ ਫੋਨ ਲਾਇਆ ਜਾਵੇ, ਪਤਾ ਨਹੀਂ ਦਾ ਨੰਬਰ ਮੈਨੂੰ ਗਲਤ ਦਿੱਤਾ, ਪਤਾ ਨਹੀਂ ਜਾਣਬੁੱਝ ਕੇ ਚੱਕਿਆ ਨਹੀਂ ਇਹਨੇ। ਐਦੋਂ ਵੱਡਾ ਗੁੰਡਾ ਰਾਜ ਕੀ ਹੋਊਗਾ? ਪਹਿਲਾਂ ਇੱਕ ਐਮਐਲਏ ਪਰਚਾ ਕਰਾਉਂਦਾ, ਫਿਰ ਉਹਦਾ ਪੀਏ ਸ਼ਰੇਆਮ ਧਮਕੀਆਂ ਦਿੰਦਾ। ਐਦੋਂ ਵੱਡਾ ਗੁੰਡਾ ਰਾਜ ਕੋਈ ਹੋ ਸਕਦਾ?
ਮੈਂ ਇਹਨਾਂ ਸਾਰਿਆਂ ਦੀ ਗੱਲ ਥੋੜ੍ਹੀ ਬਹੁਤੀ ਕਰ ਦਿੱਤੀ, ਪਰ ਅੱਜ ਜਿਹੜੀ ਸਪੈਸ਼ਲ ਮੈਂ ਗੱਲਬਾਤ ਕੀਤੀ ਹੈ, ਮੀਡੀਆ ਵਾਲਿਆਂ ਤੇ ਕੀਤੀ ਹੈ। ਨਹੀਂ ਤੁਹਾਨੂੰ ਦਲਾਲ, ਤੁਹਾਨੂੰ ਵਿਕਾਊ ਕਿਹਾ ਜਾਊ ਜੇ ਤੁਸੀਂ ਉਸ ਨਿਧੜਕ ਪੱਤਰਕਾਰ ਦੇ ਹੱਕ ਵਿੱਚ ਨਾ ਖੜ੍ਹੇ। ਇਹ ਵਾਰੀ ਕੱਲ੍ਹ ਨੂੰ ਤੁਹਾਡੀ ਵੀ ਆਉਣੀ ਹੈ, ਗੱਲ ਚੇਤੇ ਰੱਖ ਲਿਓ ਮੇਰੀ। ਬਹੁਤਾ ਲੰਬਾ ਚੌੜਾ ਨਹੀਂ ਮੈਂ ਅੱਜ ਬੋਲਿਆ, ਬੇਨਤੀ ਕੀਤੀ ਹੈ, ਇਹਨਾਂ ਨੂੰ ਪਤਾ ਲੱਗੇ ਵੀ ਕਿੱਦਾਂ ਕਿਵੇਂ ਔਰਤਾਂ ਪ੍ਰਤੀ ਗੰਦੀ ਸ਼ਬਦਾਵਲੀ ਵਰਤੀ ਜਾਂਦੀ ਹੈ, ਕਿੱਦਾਂ ਗਾਲੀ ਗਲੋਚ ਪੱਤਰਕਾਰਾਂ ਦੇ ਨਾਲ ਕੀਤਾ ਜਾਂਦਾ ਹੈ। ਇਹਨਾਂ ਨੂੰ ਪਤਾ ਲੱਗਣਾ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।